ਯਾਰੀ ਪੰਜਾਬੀ ਨੂੰ ਅੱਜ ਆ ਧਰਤੀ ਦਾ ਦਿਹਾੜਾ ਆ ਜਾਣੇ ਕਿ ਧਰਤੀ ਦਾ ਦਿਨ ਮਨਾਇਆ ਜਾਂਦਾ ਵੀ ਧਰਤੀ ਮਾਂ ਨੂੰ ਕਿਵੇਂ ਬਚਾਉਣਾ ਕਰਵਾਣੀ ਕਹਿੰਦੇ ਧਰਤੀ ਭਾਈ ਮਾਂ ਪਾਣੀ ਪਿਉਵਾ ਤੇ ਹਵਾ ਤੁਹਾਡੀ ਦਰੂ ਹੈ ਵਿਚਾਰੇ ਇਹ ਜੇ ਹਜ਼ਾਰਾਂ ਹੀ ਵਿਚਾਰੇ ਗੰਡੇ ਇਹ ਜੇ ਐਂ ਦੇਖ ਲੋ ਐ ਇਹ ਨੂੜੇ ਪਏ ਆ ਵਿਚਾਰੇ ਦਾ 10000 ਕੋਈ ਪਾ ਲੋ ਮਾਨਸੋ ਓ ਲੋਕੋ ਜਿਹੜੇ ਅੰਧਵਿਸ਼ਵਾਸ ਚ ਫਸੇ ਹੋ ਭਾਈ ਕੋਈ ਇਹ ਦਾਸਤ ਕਰਕੇ ਨਾ ਦਸਤੀ ਆ ਅਭੀ ਬਰਾਤਾਂ ਨੂੰ ਮਾਰੀ ਜਾਂਦੇ ਹੁਣ ਆ ਮਾਰੀ ਜਾਂਦੇ ਆ ਜੰਡਰੀ ਉਮਰ ਕਹਿੰਦੇ ਹਜ਼ਾਰਾਂ ਸਾਲ ਦੀ ਹੋ ਜਾਂਦੇ ਹਜ਼ਾਰਾਂ ਸਾਲ ਆ ਦੇਖੋ ਇਹ ਤੇਲ ਦਿਖਾਈਏ ਚ ਲੈ ਕੇ ਜੜ ਤੇਲ ਪਾਇਆ ਯਾਰ ਪਰਲੇ ਪਾਸੇ ਹੀ ਲਿਆ ਆ ਵੱਡੀ ਭਈਆ ਆ ਤੇਲ ਦਿਖਾ ਸਾਰਾ ਤੇਲ ਦਿਖਾ ਦੇ ਆ ਦੇਖ ਲਓ ਆ ਤੇਲ ਪਾਵਾ ਜਾਰਚ ਲਾਇਆ ਰ ਹੱਦ ਹੋ ਗਈ ਹੱਦ ਉੱਤੇ ਵੀ ਤੇਲ ਪਾਇਆ ਫੇਰ ਪਤਾ ਨਹੀਂ ਕਿ ਪਤਾ ਨਹੀਂ ਕੀ ਲੱਭਦੇ ਐ ਹਰਾਨ ਆ ਮੈਂ ਗਰਵਾਣੀ ਕਹਿੰਦੀ ਆ ਅੰਡ ਜੇਲ ਸਿੱਧੂ ਚ ਕਿੰਨੀ ਉਤਪਜ ਖਾਨ ਬਹੁਤ ਰਚਦੀਨੀ ਵੀ ਕਾ ਭਾਵ ਵੀ ਜਿਹੜੀ ਇਹ ਦੁਨੀਆ ਦੀ ਦੁਨੀਆ ਤੇ ਉਤਪਤੀ ਹੋਈ ਆ ਦੁਨੀਆ ਤੇ ਜਿੰਨਾ ਵੀ ਜੀਵਨ ਧੜਕਦਾ ਇਹ ਬਨਾਸਪਤੀ ਦੇ ਵਿੱਚ ਵੀ ਆ ਇਹ ਦਰਖਤਾਂ 'ਚ ਵੀ ਜਾਨ ਐ ਜੜ ਜੂਨੀ ਤੇ ਉਹਦੇ ਆ ਨਾ ਮਾਰੋ ਇੱਕੋ ਜਿਹੀ ਰੱਖਿਆ ਅੰਤ ਵਿਸ਼ਵਾਸਾਂ ਦੇ ਪਤਾ ਨਹੀਂ ਕਿਹੜੇ ਬੇੜਿਆਂ ਦਾ ਖੜਾ ਹੁਣ ਤੇਲ ਪਾ ਪਾ ਕੇ ਮਚਾ ਦੇਣ ਕਿ ਉਤੋਂ ਬੰਦ ਦੇ ਲੀਣਾ ਸਾਹ ਘੁੱਟ ਦਿੰਦੇ ਆ ਅ빠 ਇਹਨੇ ਕਿੰਨੇ ਲੱਖਾਂ ਦਰਸਤੇ ਹਜੇ ਵਿਚਾਰੇ ਇਸ ਤਰ੍ਹਾਂ ਕੀਤੇ ਪਏ ਆ ਜਾਂ ਮੈਨੂੰ ਦੱਸ ਦਿਓ ਵੀ ਆਹਾਂ ਲੀੜਾ ਜਾਂ ਬੰਨ ਕੇ ਤੇ ਆਹ ਤੇਲ ਪਾਉਣ ਦੇ ਨਾਲ ਕੁਝ ਹਾਸਲ ਹੁੰਦਾ ਦਰਸਤਾ ਨੂੰ ਬਚਾਉਣ ਦੀ ਲੋੜ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਅੱਜ ਧਰਤੀ ਦਿਹਾੜੇ ਦੇ ਉੱਤੇ ਹਾਂਜੀ ਅੱਜ ਧਰਤੀ ਦਿਹਾੜੇ ਤੇ ਦੋ ਚਾਰ ਸਨੇਹੀ ਪੰਜਾਬੀਆਂ ਦੇ ਨਾਂ ਧਰਤੀ ਮਾਂ ਦਾ ਦਿਹਾੜਾ ਆਪਣੀ ਮਾਂ ਨੂੰ ਬਚਾਉਣ ਲਈ ਅਸੀਂ ਜੋ ਵੀ ਕਰਸ ਰਾਂ ਜੋ ਸਾਡੇ ਸਾਰੇ ਹੈਗਾ ਕਣਕ ਦੀ ਨਾੜ ਨੂੰ ਅੱਗ ਨਾ ਲਾਓ ਸਰ ਸਕਦਾ ਹੈ ਜੇ ਫਿਰ ਵੀ ਆਤ ਦੇ ਆਦੀਆਂ ਵੀ ਲਾਉਣੀ ਲਾਉਣੀ ਹੈ ਦਾਸਤਾਂ ਨੂੰ ਦੂਰ ਕਰਕੇ ਲਾ ਲਓ ਇਹਨਾਂ ਦਾ ਇਕਦਰੀਆਂ ਅੰਡੇ ਦਿੰਦੀਆਂ ਨੇ ਬਾਣਾ ਦੇ ਵਿੱਚ ਉਹ ਅੰਡਿਆਂ ਦਾ ਖਿਆਲ ਰੱਖਿਓ ਬੱਚਿਆਂ ਦਾ ਖਿਆਲ ਰੱਖਿਓ ਲੱਖਾਂ ਆਪਾਂ ਪੰਛੀ ਉਹਨਾਂ ਦੇ ਅੰਡੇ ਉਹਨਾਂ ਨੇ ਬੱਚੇ ਮਚਾ ਦਿੰਨੇ ਆ ਮਾਰ ਦਿੰਨੇ ਇਸ ਕਰਕੇ ਜਿਹੜਾ ਅੱਜ ਕਹਿਰ ਟੁੱਟਿਆ ਹੋਇਆ ਪੰਜਾਬੀਆਂ ਤੇ ਸਾਡੀ ਨੌਜਵਾਨੀ ਚਿੱਟੇ ਨਾਲ ਮਰਨੀ ਐਕਸੀਡੈਂਟਾਂ 'ਚ ਮਰਨੀ ਬਿਮਾਰੀਆਂ ਨਾਲ ਮਰਨੀ ਬੱਚਿਆਂ ਦਾ ਪੈਦਾ ਨਾ ਹੋਣਾ ਇਹ ਫਿਰ ਕੁਦਰਤ ਦੇ ਰੰਗ ਹੈ ਕੁਦਰਤ ਮਾ ਜਵਾਬ ਦਿੰਦੀ ਹੈ ਜਿੰਨਾ ਸੀ ਕੁਦਰਤ ਨਾਲ ਖਲਵਾੜ ਕਰਾਂਗੇ ਧਰਤੀ ਮਾਂ ਨਾਲ ਖਲਵਾੜ ਕਰਾਂਗੇ ਆਪਣੇ ਪਾਣੀਆਂ ਨਾਲ ਅਗਲਾ ਸੁਨੇਹਾ ਪੰਜਾਬੀਓ ਸਾਡੇ ਕੋਲ 14-15 ਸਾਲ ਦਾ ਪਾਣੀ ਧਰਤੀ ਹੇਠਾਂ ਬਚਿਆ ਦਰਿਆਵਾਂ 'ਚ ਪਾਣੀ ਸੁੱਕ ਚੱਲਿਆ ਜਿਹੜਾ ਮੜਾ ਮੋਟਾ ਵਗਦਾ ਉਹ ਜ਼ਹਿਰ ਦੀ ਪਾ ਕੇ ਜ਼ਹਿਰਾਂ ਜਹਿਰਾਂ ਕਰਦਾ ਸੋ ਅਸੀਂ ਅੱਜ ਇੱਕ ਆਵਾਜ਼ ਬੁਲੰਦ ਕਰਗੇ ਇੱਕ ਵਿਚਾਰ ਚਰਚਾ ਕਰਗੇ ਕਿ ਸਾਡੇ ਪੰਜਾਬ ਦੇ ਅੰਦਰ ਡ੍ਰਿਪ ਸਿਸਟਮ ਪਹਾੜੇ ਦੇ ਉੱਤੇ ਖੇਤੀ ਜੇ ਸ਼ੁਰੂ ਹੋ ਜੇ ਇਸ ਸਰਕਾਰਾਂ ਨੂੰ ਬਦਲ ਦੇਣ ਸਾਡੇ ਲੋਕ ਰੌਲਾ ਪਾਉਣ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਬਿਨਾ ਪਾਣੀ ਤੋਂ ਮਰਨ ਗਈਆਂ ਤੜਪ ਤੜਪ ਕੇ ਉਹਨਾਂ ਲਈ ਕੁਝ ਕਰਗੇ ਯਾਰ ਸਾਡੇ ਕੋਲ 14-15 ਸਾਲ ਦਾ ਪਾਣੀ ਬਚਿਆ ਉਦੋਂ ਬਾਅਦ ਪਸਤਾਵਾਂਗੇੱਖ ਨਹੀਂ ਬਚਣਾ ਦਰਿਆਵਾਂ 'ਚ ਪਾਣੀ ਸੁੱਕ ਚੱਲਿਆ ਪਿੱਛੇ ਪਹਾੜਾਂ ਦੇ ਇਤਕੀ ਬਰ ਬਹੁਤ ਘੱਟ ਪਈ ਜਾਂ ਜੰਜੜਾ ਮਾੜਾ ਮੋਟਾ ਜ਼ਹਿਰਾਂ ਪਾ ਕੇ ਕੈਮੀਕਲ ਪਾ ਕੇ ਜ਼ਹਿਰ ਬਣਾ ਕੇ ਸਾਨੂੰ ਮਾਰਿਆ ਧਰਤੀ ਹਟੋ ਮੁਕਦਾ ਫਿਰੇ ਆਓ ਯਾਰ ਐਂ ਅਸੀਂ ਨਖਿੱਧ ਹੋ ਕੇ ਅਵੇ ਇਸਲੇ ਹੋ ਕੇ ਸੁੱਤੇ ਪਏ ਆ ਘਰਾਂ ਦੇ ਵਿੱਚ ਸੋ ਮੇਰਾ ਵੀਰੇ ਦੋ ਤਿੰਨ ਮੇਰੇ ਸਨੇਹੇ ਆ ਇੱਕ ਮੇਰਾ ਸਨੇਹ ਹੋਰ ਆ ਆ ਦਿਨਾਂ 'ਚ ਗਰਮੀ ਬਹੁਤ ਆ ਬਾਈ ਪੰਛੀਆਂ ਨੂੰ ਪਾਣੀ ਪੋਣੀ ਰੱਖ ਦਿਆ ਕਰੋ ਦਰਖਤ ਵੱਤ ਤੋਂ ਵੱਤ ਸੁੱਕ ਰਹੇ ਆ ਪਾਣੀ ਵੱਤ ਤੋਂ ਵੱਤ ਦਿਓ ਇਹਨਾਂ ਦਿਨਾਂ 'ਚ ਲੋੜ ਆ ਨੌਜਵਾਨੋ ਤੁਹਾਨੂੰ ਪੀਲ ਆ ਪਿੰਡਾਂ 'ਚ ਕੋਈ ਸਾਂਝੀਆਂ ਥਾਵਾਂ ਤੇ ਕੋਈ ਬੇਲੀਆਂ ਥਾਵਾਂ ਪੰਗਿਆਂ ਰੁੱਖ ਵੀ ਲਾ ਦਿਓ ਤੇ ਜਿਹੜੇ ਰੁੱਖ ਖੜੇ ਆ ਛੋਟੇ ਬੂਟੇ ਖੜੇ ਉਹਨਾਂ ਨੂੰ ਪਾਣੀ ਵੀ ਦੇ ਦਿਓ ਇਹੀ ਸਾਡਾ ਅਸਲ ਧਰਤੀ ਮਾਂ ਨੂੰ ਜਿਹੜਾ ਦਿਹਾੜਾ ਪਤਾ ਹੀ ਮਨਾ ਸਕਦਾ ਹੈ ਜੇ ਅਸੀਂ ਆਪਣੀ ਧਰਤੀ ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਜੇ ਅਸੀਂ ਗੱਲਾਂ ਚ ਕੱਲੀਆਂ ਟਿੱਪਣੀਆਂ ਕਰ ਦੇਣੀਆਂ ਬਾਈ ਬਹੁਤ ਵਧੀਆ ਬਾਈ ਚੰਗਾ ਉਹਨਾਂ ਗੱਲਾਂ ਨਾਲ ਕੋਈ ਅਸਰ ਨਹੀਂ ਹੋਣਾ ਅਮਲੀ ਰੂਪ ਚ ਜਾਮਾ ਆਪਣਾ ਇਹਨੂੰ ਅਮਲੀ ਜਾਮਾ ਬਣਾਉਣਾ ਪੈਣਾ ਜੇ ਅਸੀਂ ਆਪਣੀਆਂ ਬਾਕੀ ਆਉਣ ਵਾਲੇ ਜਵਾਕਾਂ ਦੇ ਭਵਿੱਖ ਨੂੰ ਆਪਣੀਆਂ نسلਾਂ ਨੂੰ ਇਹ ਸੱਭਿਆਤਨ ਸੱਭਿਆਤਾਂ ਮਰੀਆਂ ਨੇ ਜਦੋਂ ਪਾਣੀ ਮੁੱਕਿਆ ਹੜੱਪਾ ਮੰਜੇ ਦੋੜੋ ਸਾਡਾ ਵੀ ਮੁੱਕਦਾ ਜਾਂਦਾ ਆਓ ਯਾਰ ਅੱਜ ਹੀ ਗੌਰ ਕਰ ਲੀਏ ਵਿਚਾਰ ਕਰ ਜੇ ਨਿਕਲੋ ਮੇਰਾ ਵੀਰ ਘਰਾਂ ਤੋਂ ਤੇ ਇਹ ਵਿਚਾਰ ਇੱਕ ਚਰਚਾ ਪੂਰੇ ਪੰਜਾਬ ਛੜਨੀ ਚਾਹੀਦੀ ਹੈ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਜਿੰਨੇ ਵੱਧ ਵੱਧ ਪ੍ਰਾਲੇ ਕੋਈ ਮਾੜਾ ਮੋਟਾ ਪਾਣੀ ਡੁੱਲ ਰਿਹਾ ਅਸੀਂ ਦੋ ਟੌਕੇ ਪਿਸ਼ਾਬ ਕਰਦੇ ਹਾਂ ਉਧਰ ਖਾਨੇ ਜਾ ਕੇ ਫਿਲਟਰ ਪਾਣੀ ਡੋਲ ਦਿੰਨੇ ਗਰੇਜ ਕਰਿਆ ਕਰੋ ਬਾਹਰ ਖੜ ਕੇ ਪਿਸ਼ਾਬ ਕਰ ਲੈ ਕਰੋ ਕਿਤੇ ਹੋਰ ਡੁੱਲੀ ਜਾਂਦਾ ਕੋਈ ਟੁੱਟੀ ਲੀਕ ਆ ਕੋਈ ਹੋਰ ਕੋਈ ਪਾਣੀ ਟੁੱਟੀ ਖੁੱਲੀ ਪਈ ਆ ਰੋਕੋ ਟੋਕੋ ਲੋਕਾਂ ਨੇ ਵੀ ਪਾਣੀ ਦੀ ਕਿੰਨੀ ਬਰਬਾਦੀ ਕਰਨਾ ਬੂੰਦ ਬੂੰਦ ਸਹਾਈ ਹੈ ਪੁੱਛੋ ਕਿਸੇ ਪਿਆਸੇ ਨੂੰ ਜੇ ਦੋ ਬੂੰਦਾਂ ਪਾਣੀ ਦੀਆਂ ਮਿਲ ਜਾਣ ਉਹਨੂੰ ਬੋਲ ਗੱਲੇ ਕਰਨ ਲਈ ਕਿ ਪਾਣੀ ਦੀ ਕੀਮਤ ਕੀ ਐਵੇਂ ਨਹੀਂ ਗੁਰੂਆਂ ਨੇ ਕਿਹਾ ਪਹਿਲਾ ਪਾਣੀ ਜਿਉ ਹੈ ਜਿ ਤਰਿਆ ਸਭ ਕੋਏ ਪਵਨ ਗੁਰੂ ਪਾਣੀ ਪਤਾ ਮਾਤਾ ਤਰਤ ਮਾਤ ਆਉ ਆਪਾਂ ਉਗਰਵਾਣੀ ਉਹ ਗੁਰੂਆਂ ਦੇ ਸਨੇਹੇ ਨੂੰ ਅਸਲੀ ਰੂਪ ਦੇ ਵਿੱਚ ਲਾਗੂ ਕਰੀਏ